ਹਾਂਜੀ, ਜੈ ਹਿੰਦ, ਜੈ ਭਾਰਤ। ਮੈਂ ਤੁਹਾਡਾ ਆਪਣਾ RITESH KUMAR MANNAT GROUP ਵੱਲੋਂ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਵੀਡੀਓ ਲੈ ਕੇ ਆਏ, ਇਹ ਆਪਣੀ ਵੀਡੀਓ ਕੋਈ ਪ੍ਰਾਪਰਟੀ ਦੇ ਰਿਗਾਰਡਿੰਗ ਨਹੀਂ ਹੈ। ਇਹ ਆਪਣੀ ਵੀਡੀਓ ਜੋ ਅੱਜ ਦੇ ਟਾਈਮ ਦੇ ਵਿੱਚ ਹਾਲਾਤ ਚੱਲ ਰਹੇ ਹੈ, ਜੋ ਲੜਾਈ ਚੱਲ ਰਹੀ ਹੈ ਇੰਡੀਆ ਪਾਕਿਸਤਾਨ ਤੇ ਪੰਜਾਬ ਦੇ ਜੋ ਹਾਲਾਤ ਹੈ, ਉਸ ਦੇ ਬਾਰੇ ਵੀਡੀਓ ਲੈ ਕੇ ਆਈ ਹੈ, ਜਿਸ ਦੇ ਵਿੱਚ ਆਪਾਂ ਤੁਹਾਨੂੰ ਆਪਣੇ ਆਪਣੇ ਜੋ ਫਰਜ਼ ਹੈ, ਜੋ ਆਪਣੇ ਨਿਯਮ ਹੈ, ਜੋ ਜੰਗ ਦੇ ਸਮੇਂ ਵਿੱਚ ਆਪਾਂ ਨੂੰ ਵਰਤਣੇ ਚਾਹੀਦੇ ਹੈ, ਉਸ ਦੇ ਰਿਗਾਰਡਿੰਗ ਵੀਡੀਓ ਲੈ ਕੇ ਆਏ ਹੈ। ਇਸ ਵੀਡੀਓ ਦੇ ਵਿੱਚ ਆਪਣੇ RITESH KUMAR ਜੀ, MD ਜੀ, ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਤੁਸੀਂ ਸਾਡੇ ਵੀ ਨਾਲ ਇਸ ਵੀਡੀਓ ਦੇ ਵਿੱਚ ਬਣੇ ਰਹੋ। ਹਾਂਜੀ RITESH KUMAR ਜੀ, ਜੋ ਆਪਣੇ ਦੇਸ਼ ਦੇ ਹਾਲਾਤ ਚੱਲ ਰਹੇ ਹੈ, ਤੁਸੀਂ ਉਸ ਬਾਰੇ ਸਾਡੇ ਆਡੀਅੰਸ ਨੂੰ ਕੀ ਦੱਸਣਾ ਚਾਹੋਗੇ?
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਦੇਖੋ, ਜੋ ਅੱਜ ਦੇ ਹਾਲਾਤ ਚੱਲ ਰਹੇ ਨੇ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਨੂੰ ਲੈ ਕੇ ਨਾ, ਤੇ ਪੰਜਾਬ ਆਪਣਾ ਨਾ ਬਾਰਡਰ ਦੇ ਨੇੜੇ ਏਰੀਆ ਪੈਂਦਾ ਹੈ। ਤਾਂ ਦੇਖੋ, ਅਸੀਂ ਅੱਜ ਕੋਈ ਵੀ ਵੀਡੀਓ, ਜਿਸ ਤਰ੍ਹਾਂ ਤੁਹਾਨੂੰ RITESH KUMAR ਦੱਸ ਚੁੱਕੇ ਹਾਂ, ਆਪਾਂ ਇਹ ਵੀਡੀਓ ਕੋਈ ਪ੍ਰਾਪਰਟੀ ਬਾਰੇ ਨਹੀਂ ਲੈ ਕੇ ਆਏ ਹੈਗੇ, ਯਾਨੀ ਕਿ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਨਹੀਂ ਜਿਸ 'ਚ ਆਪਾਂ ਕੋਈ ਸੇਲ ਪਰਚੇਜ਼ ਦਿਖਾਈ ਜਾਵੇ। ਇਹ ਵੀਡੀਓ ਸਿਰਫ ਅਸੀਂ ਲੈ ਕੇ ਆਏ ਹਾਂ ਆਪਣੀ ਜਨਤਾ ਲਈ, ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਤੇ ਆਪਣੇ ਜਿਹੜੇ ਪੂਰੇ ਇੰਡੀਆ ਲਈ, ਕਿ ਜਿਸ ਵਿੱਚ ਨਾ ਜੋ ਆਪਣੇ ਗੌਰਮੈਂਟ ਨੇ ਆਪਾਂ ਨੂੰ ਨਿਯਮ ਕਹੇ ਗਏ ਆ ਵੀ ਤੁਸੀਂ ਲਾਈਟਾਂ ਬੰਦ ਕਰੋ ਹਨਾ, ਬਲੈਕ ਆਊਟ ਕਰੋ ਤੇ ਨਿਯਮ ਮੰਨੋ ਤੇ ਕੋਈ ਵੀ ਐਵੇਂ ਦੀ ਪਬਲਿਕਲੀ ਵੀਡੀਓ ਨਾ ਪਾਓ ਹਨਾ, ਜਿਸ ਦੇ ਵਿੱਚ ਆਪਣੀ ਕੋਈ ਸੀਕਰੇਟ ਚੀਜ਼ ਲੀਕ ਹੋ ਸਕੇ, ਵੀ ਨਾ ਆਪਣੇ ਆਰਮੀ ਦੇ ਜਵਾਨ ਜਾ ਰਹੇ ਆ ਹਨਾ, ਉਹਦੀ ਵੀਡੀਓ ਬਣਾ ਕੇ ਲੋਕ ਪਾ ਦਿੰਦੇ ਵੀ ਇੰਨੇ ਆਰਮੀ ਵਾਲੇ ਇੱਧਰ ਨੂੰ ਚਲੇ ਗਏ, ਇੰਨੇ ਇੱਧਰ ਨੂੰ ਚਲੇ ਗਏ। ਐਵੇਂ ਦਾ ਕੁਛ ਨਾ ਕਰੋ ਤੇ ਆਪਣੇ ਘਰ ਪਰਿਵਾਰ ਨੂੰ ਸਾਂਭੋ, ਠੀਕ ਨਹੀਂ ਜੀ? ਤੇ ਇਸ ਵਿੱਚ ਸਾਰੇ ਇਕਜੁੱਟ ਹੋ ਕੇ ਰਹੋ, ਕੋਈ ਜਾਤ ਪਾਤ ਦੀ ਕੋਈ ਗੱਲ ਨਾ ਕਰੋ। ਤੇ ਇਸ ਦੇ ਵਿੱਚ ਜ਼ਿਆਦਾਤਰ ਆਪਾਂ ਨੂੰ ਆਪ ਅਵੇਅਰ ਹੋਣਾ ਪੈਣਾ ਕਿ ਆਪਣਾ ਜਿਹੜਾ ਏਰੀਆ ਹੈਗਾ ਖਰੜ ਦਾ, ਇਹ ਕਾਫੀ ਜ਼ਿਆਦਾ ਪ੍ਰਵਾਸੀ ਏਰੀਆ ਹੋ ਗਿਆ ਹੈ। ਇਹਦੇ ਵਿੱਚ ਬਹੁਤ ਬੰਦੇ ਬਾਹਰੋਂ ਆ ਕੇ ਰਹਿ ਰਹੇ ਹਨ, ਯਾਨੀ ਕਿ ਤਕਰੀਬਨ ਤੁਸੀਂ ਲਗਾ ਲਓ ਜੇ 3 ਲੱਖ ਆਬਾਦੀ ਖਰੜ ਦੀ ਆਪਦੀ ਹੈ ਤੇ 3 ਲੱਖ ਪ੍ਰਵਾਸੀ ਬੰਦਾ ਇੱਥੇ ਰਹਿ ਰਿਹਾ। ਤੇ ਆਪਣੇ ਇੱਥੇ ਸਾਰੇ, ਯਾਨੀ ਕਿ ਮੈਂ ਆਪਣੇ ਮੰਨ ਲਓ ਚੈਨਲ ਰਾਹੀਂ, ਆਪਣੇ ਅੱਜ ਵੀਡੀਓ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਆਪਣੇ ਤੁਸੀਂ ਯਾਨੀ ਜਿੰਨੇ ਵੀ ਆਪਣੇ ਮੰਨ ਲਓ MC ਸਾਹਿਬ ਹੈ ਤੇ ਸਰਪੰਚ ਸਾਹਿਬ ਹੈ, ਪਿੰਡਾਂ ਦੇ ਸਾਰੇ ਹੈ, ਵੀ ਕੋਈ ਪ੍ਰਵਾਸੀ ਬੰਦਾ ਤਾਂ ਨਹੀਂ ਆਪਣੇ ਇਰਦ ਗਿਰਦ ਘੁੰਮ ਰਿਹਾ, ਕੋਈ ਐਵੇਂ ਦੀ ਐਕਟੀਵਿਟੀ ਗਲਤ ਤਾਂ ਨਹੀਂ ਹੋ ਰਹੀ। ਤੇ ਜਿਸ ਤਰ੍ਹਾਂ ਵੀ ਮੰਨ ਲਓ ਇੱਕ ਹੋਰ ਚੀਜ਼ ਮੈਂ ਨੋਟ ਕੀਤੀ ਹੈ ਵੀ ਜਿਹੜੇ ਆਪਣੇ ਘਰਾਂ ਦੇ ਬਾਹਰ ਦੇ ਕੈਮਰੇ ਹੈ, ਉਹਨਾਂ 'ਚ ਇੱਕ ਲਾਈਟ ਜਗਦੀ ਰਹਿੰਦੀ ਹੈ।
ਹਾਂਜੀ।
ਉਹ ਮੈਂ ਵੀ ਆਪਣੇ ਘਰ ਦੀ ਖੁਦ ਬੰਦ ਕਰਵਾਈ ਹੈ ਵੀ ਜਿਹੜੇ ਕੈਮਰੇ ਲੱਗੇ ਨਾ ਵੀ ਰਾਤ ਨੂੰ ਉਹ ਲਾਈਟ ਜਗਦੀ ਰਹਿੰਦੀ ਹੈ। ਉਹ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਹੋਈ ਹੈ ਵੀ ਤੁਸੀਂ ਇਹ ਕੈਮਰਿਆਂ ਦੀਆਂ ਲਾਈਟਾਂ ਬੰਦ ਕਰਾਓ, ਤੇ ਮੈਂ ਵੀ ਖੁਦ ਆਪਣੇ ਇਲੈਕਟ੍ਰੀਸ਼ੀਅਨ ਭੇਜ ਕੇ ਲਾਈਟਾਂ ਇਹ ਬੰਦ ਕਰਵਾਈਆਂ ਏ।
ਹਾਂਜੀ।
ਤੇ ਸਭ ਨੂੰ ਇਹ ਬੇਨਤੀ, ਤੁਸੀਂ ਇਹ ਚੀਜ਼ਾਂ ਫੋਲੋ ਕਰੋ। ਇਹ ਛੋਟੀ ਛੋਟੀ ਚੀਜ਼ਾਂ ਨਾਲ ਕੋਈ ਵੱਡਾ ਹਾਦਸਾ ਹੋਣ ਤੋਂ ਜਾਂ ਵੱਡਾ ਨੁਕਸਾਨ ਹੋਣ ਤੋਂ ਬਚ ਸਕਦਾ ਹੈ। ਵੈਸੇ ਤਾਂ ਚਲੋ ਸਾਨੂੰ ਆਪਣੀ ਇੰਡੀਅਨ ਆਰਮੀ ਤੇ ਬਹੁਤ ਪ੍ਰਾਊਡ ਹੈ ਤੇ ਵੀ ਉਹ ਜੋ ਵੀ ਕੁਝ ਕਰੂਗੀ ਸਰਕਾਰ, ਉਹ ਜਨਤਾ ਦੇ ਭਲੇ ਲਈ ਕਰੇਗੀ, ਪਰ ਆਪਾਂ ਨੂੰ ਵੀ ਇਕਜੁੱਟ ਹੋ ਕੇ ਚੀਜ਼ਾਂ ਇਹ ਕਰਨੀਆਂ ਚਾਹੀਦੀਆਂ ਹੈ। ਜੇ ਆਪਾਂ ਹੀ ਇੱਕ ਸਮਾਜ ਨੂੰ ਮੰਨ ਲਓ ਆਪਾਂ ਇੱਕ ਇਹ ਚੀਜ਼ਾਂ ਨੂੰ ਅਵੇਅਰ ਨਹੀਂ ਹੋਵਾਂਗੇ ਤਾਂ ਇਕਜੁੱਟ ਹੋ ਕੇ ਆਪਣਾ, ਵੀ ਆਪਣਾ ਦੇਸ਼ ਕਾਫੀ ਵੱਡਾ ਹੈ, 150 ਕਰੋੜ ਦੀ ਆਪਣੀ ਆਬਾਦੀ ਹੋ ਗਈ ਹੈ, ਤੇ ਆਪਾਂ ਨੂੰ ਇਕਜੁੱਟ ਹੋਣਾ ਪੈਣਾ, ਕਿਉਂਕਿ ਇਸ ਟਾਈਮ ਦੇਸ਼ ਦੇ ਉੱਪਰ ਜੋ ਸੰਕਟ ਹੈ, ਇਹ ਸੰਕਟ ਤਦੇ ਹੀ ਟਲ ਸਕਦਾ ਜੇ ਸਾਰੇ ਆਪਾਂ ਇਕਜੁੱਟ ਹੋਵਾਂਗੇ। ਤਾਂ ਚਲੋ, ਬਾਕੀ ਤੁਹਾਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਰੇ ਆਪਣੇ ਘਰ ਦੇ ਵਿੱਚ ਸੇਫ ਰਹੋ ਜੀ, ਠੀਕ ਹੈ ਨਾ ਜੀ। ਆਪਣੇ ਜੋ ਸਰਕਾਰ ਨਿਯਮ ਕਹਿ ਰਹੀ ਉਹ ਮੰਨੋ ਤੇ ਆਪਣਾ ਜੋ ਲੋੜੀਂਦਾ ਸਮਾਨ ਆਪਣੇ ਘਰਾਂ ਦੇ ਵਿੱਚ ਤੁਸੀਂ ਮੁਹੱਈਆ ਕਰਵਾ ਲਓ, ਹਨਾ, ਪਹਿਲਾਂ ਹੀ। ਜੋ ਕੁਝ ਵੀ ਹੋ ਸਕਦਾ ਹੈ, ਬਾਕੀ ਦੇਖੋ ਮਾਲਕ ਦੀ ਮੌਜ ਹੈ, ਬਾਕੀ ਮਾਲਕ ਦੀ ਮਰਜ਼ੀ ਹੈ, ਹਨਾ। ਸਾਨੂੰ ਸਭ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਵੀ ਸਰਬੱਤ ਦਾ ਭਲਾ ਰਵੇ, ਹਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਜੋ ਵੀਡੀਓ ਲੈ ਕੇ ਆਏ ਹੈ, ਇਸ ਦੇ ਵਿੱਚ ਆਪਾਂ ਅੱਜ ਤੁਹਾਨੂੰ RITESH KUMAR ਜੀ ਨਾਲ ਮਿਲਾਇਆ ਹੈ। ਇਹ ਆਪਣੀ ਕੋਈ ਵਪਾਰਿਕ ਵੀਡੀਓ ਨਹੀਂ, ਇਹ ਆਪਣੀ ਇੱਕ ਸੋਸ਼ਲ ਵਰਕਰ ਵੀਡੀਓ ਸੀ ਕਿ ਜੋ ਅੱਜ ਹਾਲਾਤ ਚੱਲ ਰਹੇ ਹੈ ਹਿੰਦੁਸਤਾਨ ਦੇ, ਪਾਕਿਸਤਾਨ ਦੇ, ਲੜਾਈ ਦਾ ਸਮੇਂ ਚੱਲ ਰਿਹਾ ਹੈ, ਇਸ ਦੇ ਵਿੱਚ ਜੋ ਫੇਕ ਨਿਊਜ਼ ਚੱਲਦੀ ਹੈ, ਫੇਕ ਅਫਵਾਹਾਂ ਚੱਲ ਰਹੀਆਂ ਹੈ, ਉਸ ਦੇ ਬਾਰੇ ਤੁਹਾਨੂੰ ਜਾਗਰੂਕ ਕੀਤਾ ਹੈ ਤੇ RITESH KUMAR ਜੀ ਦੇ ਤੁਹਾਨੂੰ ਵਿਚਾਰ ਵੀ ਸਾਂਝੇ ਕੀਤੇ ਹੈ। ਤੇ ਆਪਣੇ ਮੰਨਤ ਗਰੁੱਪ ਵੀ ਸ਼ੁਰੂ ਤੋਂ ਹੀ ਆਪਾਂ ਇਹ ਕੰਮ ਕਰਦੇ ਆਏ, ਸਮਾਜ ਸੇਵਕ ਦੇ ਵੀ ਆਪਾਂ ਸ਼ੁਰੂ ਤੋਂ ਹੀ ਕੰਮ ਕੀਤੇ ਤੇ ਅਸੀਂ ਸਮਾਜ ਦੀ ਭਲਾਈ ਵਾਸਤੇ ਹੀ ਇਹ ਵੀਡੀਓ ਬਣਾਈ ਹੈ। ਠੀਕ ਹੈ RITESH KUMAR ਜੀ?
ਹਾਂਜੀ।
ਤੇ ਜੋ ਹੁਣ ਦੇਸ਼ ਦੇ ਹਾਲਾਤ ਚੱਲ ਰਹੇ ਹੈ, ਆਪਾਂ, ਤੁਸੀਂ ਤੇ ਸਾਡੀ ਆਡੀਅੰਸ ਦੇਸ਼ ਦੇ ਨਾਲ ਮਿਲ ਜੁਲ ਕੇ ਮੋਢਾ ਲਾ ਕੇ ਖੜੇ ਤੇ
ਬਿਲਕੁਲ ਜੀ, ਬਿਲਕੁਲ। ਇਸ ਟਾਈਮ ਇਨਸਾਨੀਅਤ ਦੇ ਨਾਤੇ ਬਣਦਾ ਵੀ ਇਹੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਖੜਨਾ ਚਾਹੀਦਾ ਹੈ।
ਹਾਂਜੀ।
ਇਹ ਸਭ ਤੋਂ ਵੱਡੀ ਮਿਸਾਲ ਹੈ ਜੀ ਇਨਸਾਨੀਅਤ ਦੀ ਤੇ ਮਨੁੱਖਤਾ ਦੀ।
ਹਾਂਜੀ।
ਤੇ ਆਪਾਂ ਲਾਸਟ ਵਿੱਚ ਤੁਹਾਨੂੰ ਇਹੀ ਕਹੂੰਗੇ ਵੀ ਆਪਣੇ, ਹਨਾ, ਪਰਿਵਾਰ ਨਾਲ ਤੇ ਸਾਰੇ ਮਿਲ ਜੁਲ ਕੇ ਰਹੋ, ਸਾਰਾ ਭਾਈਚਾਰਾ ਮਿਲ ਜੁਲ ਕੇ ਰਹੋ। ਠੀਕ ਹੈ ਜੀ, ਅੰਤ ਵਿੱਚ ਜੀ, ਜੈ ਹਿੰਦ, ਜੈ ਭਾਰਤ।
ਦੋਸਤੋ, ਮੈਂ ਤੁਹਾਨੂੰ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਆਪਣਾ ਏਕਾ ਰੱਖੋ, ਜਾਤ ਪਾਤ ਦੇ ਚੱਕਰਾਂ 'ਚ ਨਾ ਪਓ ਤੇ ਆਪਣਾ ਭਾਈਚਾਰਾ ਕਾਇਮ ਰੱਖੋ ਤੇ ਆਪਣੀ ਜੋ ਦੇਸ਼ ਹੈ, ਆਪਣੀ ਆਰਮੀ, ਆਪਣੀ ਸਰਕਾਰ ਦਾ ਸਾਥ ਦਿਓ, ਅਫਵਾਹਾਂ ਤੋਂ ਬਚੋ। ਸਾਡਾ ਮੰਨਤ ਗਰੁੱਪ ਦਾ ਤੁਹਾਨੂੰ ਆਹੀ ਮੈਸੇਜ ਹੈ, ਤੁਸੀਂ ਇਕੱਠੇ ਰਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।